ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ 9 ਬੱਸੀਆਂ ਪੂਰੇ ਟੌਪ ਕੁਆਲਿਟੀ ਦੀਆਂ ਭਰਾ ਪਕਾਊ ਆ, ਜਿਹੜੀ ਮਰਜ਼ੀ ਚੈੱਕ ਕਰਕੇ ਤਸੱਲੀ ਕਰ ਸਕਦੇ ਹੋ। ਬਾਕੀ ਬਾਈ ਨੇ ਇੱਕ ਆਫਰ ਹੋਰ ਲਾਇਆ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਹੈ ਜੇ ਸਾਰੀਆਂ ਬੱਸੀਆਂ ਲੈਣੀਆਂ ਜਾਂ ਅੱਧੀਆਂ ਬੱਸੀਆਂ ਲੈਣੀਆਂ, ਠੀਕ ਹੈ ਜੀ। ਤੇ ਰੇਟ ਬਿਲਕੁਲ ਜਾਇਜ਼ ਹੁੰਦੇ ਆ ਬਾਈ ਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਠੀਕ ਹੈ ਜੀ। ਵੱਡੀ ਵੀਡੀਓ 'ਚ ਦਿਖਾਇਆ ਵਾ ਚੰਗੀ ਤਰ੍ਹਾਂ। ਲਓ ਜੀ, ਇਹ ਆਪਣੀ ਸ਼ਾਰਟ ਵੀਡੀਓ ਕਿਉਂਕਿ ਰੀਲ ਪਾਉਣੀ ਹੁੰਦੀ ਹੈ, 1 ਮਿੰਟ ਦੀ ਹੁੰਦੀ ਹੈ, ਇਸ ਕਰਕੇ ਸ਼ਾਰਟ ਵੀਡੀਓ 'ਚ ਤੁਹਾਨੂੰ ਇਕੱਲਾ ਹੀ ਜਾਣਕਾਰੀ ਦਿੰਦੇ ਹਾਂ। ਵੱਡੀ ਵੀਡੀਓ ਅਪਲੋਡ ਆਪਾਂ ਜਲਦੀ ਕਰ ਦਾਂਗੇ। ਤੇ ਚੈੱਕ ਕਰ ਸਕਦੇ ਹੋ ਕੱਲੀ ਕੱਲੀ ਬੱਸੀ, ਵੱਡੀ ਛੋਟੀ, ਟੀਕਾ ਲੈਣ ਦੇ ਵੀ ਕਾਬਲ ਆ ਜੀ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.